ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਜੀ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦਵਾਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਛੱਡ ਕੇ, ਕਿਸ ਦੇ ਦਰ ਜਾਵਾਂ ਜੀ ਛੱਡ ਕੇ ਦਵਾਰਾ। ਤੇਰੇ ਦਰ ਤੋਂ ਉੱਚਾ ਨਹੀਂ ਦਰ ਕੋਈ, ਮੈਂ ਕਿਹੜੇ ਦਰ ਜਾਵਾਂ ਮਾਲਕਾ। ਤੇਰੇ ਦਰ ਤੋਂ ਉੱਚਾ ਨਹੀਂ ਦਰ ਕੋਈ, ਮੈਂ ਕਿਹੜੇ ਦਰ ਜਾਵਾਂ ਮਾਲਕਾ। ਤੇਰੇ ਦਰ ਤੋਂ ਉੱਚਾ ਨਹੀਂ ਦਰ, ਮੈਂ ਕਿਹੜੇ ਦਰ ਜਾਵਾਂ। ਤੇਰੇ ਦਰ ਤੋਂ ਉੱਚਾ ਨਹੀਂ ਦਰ, ਮੈਂ ਕਿਹੜੇ ਦਰ ਜਾਵਾਂ। ਕੋਈ ਕਿਸੇ ਦਾ ਕਿਸੇ ਦਾ ਕੋਈ, ਸਾਡਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਸਾਡਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ, ਸਾਡਾ ਇੱਕ ਤੂੰ ਹੀ। ਕੋਈ ਕਿਸੇ ਦਾ ਕਿਸੇ ਦਾ ਕੋਈ, ਸਾਡਾ ਇੱਕ ਤੂੰ ਹੀ। ਕਿਸੀ ਹੀ ਕੋਈ ਕੋਏ ਤੂੰ, ਮੰਝ ਨਿਮਾਣੀ ਇੱਕ ਤੂੰ। ਕਿਉ ਨਾ ਮਰੀਜੈ ਰੋਏ, ਜਾਂ ਲਗ ਚਿਤ ਨਾ ਆਵੇ। ਜਾਂ ਸੁਖ ਤਾਂ ਸਹੁਰਾਵਿਓ, ਦੁੱਖ ਭੀ ਸਮਾਲਿਓ। ਨਾਨਕ ਕਹੈ ਸਿਆਣੀਏ, ਇਉ ਕੰਤ ਮਿਲਾਵਾ ਹੋਏ। ਕਹਿੰਦੇ ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਕਹਿੰਦੇ ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ। ਸੋ ਕਿਸੇ ਦਾ ਕਹਿੰਦੇ ਕੋਈ ਝੂਠਾ ਆਸਰਾ ਹੈ, ਕਿਸੇ ਦਾ ਕੋਈ ਝੂਠਾ ਆਸਰਾ ਹੈ। ਸਾਡਾ ਤੇ ਕਹਿੰਦੇ ਇੱਕੋ ਹੀ ਤੂੰ ਆਸਰਾ ਹੈ ਮਾਲਕਾ। ਸੋ ਅਸੀਂ ਤੇ ਤੇਰੇ ਤੇ ਹੀ ਡੋਰਾਂ ਸੁੱਟੀਆਂ, ਸੋ ਸਾਡਾ ਹੋਰ ਨਹੀਂ ਕੋਈ। ਤੇ ਕਹਿੰਦੇ ਮੈਂ ਕਿਉਂ ਨਾ ਕਹਿੰਦੇ ਰੋ ਕੇ ਮਰ ਜਾ। ਸੋ ਕਹਿੰਦੇ ਜਿੰਨਾ ਚਿਰ ਤੂੰ ਮਨ 'ਚ ਨਾ ਵਸੇ, ਸੋ ਓਨਾ ਚਿਰ ਕਹਿੰਦੇ ਕਾਹਦੀ ਜ਼ਿੰਦਗੀ। ਸੋ ਇਸ ਦੁਨੀਆ 'ਤੇ ਜਿਉਣਾ ਕਾਹਦਾ ਜਿਉਣਾ, ਜਿੰਨਾ ਚਿਰ ਤੇਰਾ ਕਹਿੰਦੇ ਪਿਆਰ ਮਨ 'ਚ ਨਾ ਵਸੇ, ਜਿੰਨਾ ਚਿਰ ਤੂੰ ਪੂਰਾ ਮਨ 'ਚ ਨਾ ਵਸੇ। ਸੋ ਕਹਿੰਦੇ ਕਿਉਂ ਨਾ ਮੈਂ ਰੋ ਕੇ ਮਰ ਜਾ, ਕਿਉਂਕਿ ਕਹਿੰਦੇ ਜਿਹੜਾ ਇਹ ਮੋਹ ਮਮਤਾ ਦਾ ਜਿਹੜਾ ਪਿਆਰ ਹੈ ਨਾ, ਕਹਿੰਦੇ ਹਰ ਵੇਲੇ ਮਨ 'ਤੇ ਇਹ ਪ੍ਰਭਾਵ ਪਾਈ ਬੈਠਾ। ਸੋ ਕਿਤੇ ਕਿਤੇ ਤੇਰੀ ਯਾਦ ਆਉਂਦੀ, ਤੇ ਕਹਿੰਦੇ ਜਦੋਂ ਯਾਦ ਆਉਂਦੀ ਕਿ ਸਾਰਾ ਦਿਨ ਐਵੇਂ ਲੰਘ ਗਿਆ ਬਸ ਦੁਨਿਆਵੀ ਧੰਦੇ ਪਿੱਟਦੇ ਹਾਂ, ਸੋ ਨਿਤਨੇਮ ਕਰਨ ਦਾ ਟਾਈਮ ਨਹੀਂ ਲੱਗਿਆ, ਗੁਰੂ ਘਰ ਆਉਣ ਦਾ ਟਾਈਮ ਨਹੀਂ ਲੱਗਿਆ। ਤੇ ਕਈਆਂ ਦੇ ਮਨ ਵਿੱਚ ਬੜੇ ਉਬਾਲੇ ਆਉਂਦੇ ਆ। ਫਿਰ ਇੱਕਦਮ ਕਈ ਵਾਰ ਜਦੋਂ ਮਨ ਉਬਾਲਾ ਮਾਰਦਾ, ਸੋ ਬੜਾ ਪਛਤਾਉਂਦਾ ਕਿ ਅੱਜ ਸਾਰਾ ਦਿਨ ਨਿਤਨੇਮ ਹੀ ਨਹੀਂ ਹੋ ਸਕਿਆ, ਗੁਰੂ ਘਰ ਨਹੀਂ ਆਇਆ ਗਿਆ। ਸੋ ਉਸ ਵੇਲੇ ਫਿਰ ਉਹ ਮਨ ਜਦੋਂ ਪਛਤਾਉਂਦਾ ਨਾ, ਤੇ ਸੋ ਮਨ ਇਹ ਗੱਲ ਕਹਿੰਦਾ ਹੈ ਕਿ ਮਹਾਰਾਜ ਕਿਉਂ ਨਾ ਕਹਿੰਦੇ ਰੋ ਕੇ ਮੈਂ ਮਰ ਜਾ, ਸੋ ਸਾਰਾ ਦਿਨ ਐਵੇਂ ਹੀ ਲੰਘ ਗਿਆ, ਤੂੰ ਤੇਰਾ ਖਿਆਲ ਹੀ ਨਹੀਂ ਆਇਆ, ਤੂੰ ਮਨ 'ਚ ਵਸਿਆ ਹੀ ਨਹੀਂ। ਸੋ ਐਸੀ ਕਿਰਪਾ ਕਰ ਕਿ ਹਰ ਵੇਲੇ ਤੂੰ ਮਨ 'ਚ ਵਸਿਆ ਰਵੇ, ਸੋ ਇੱਕ ਖਿਣ ਮਾਤਰ ਵੀ ਮੈਂ ਤੈਨੂੰ ਭੁੱਲਾਂ ਨਾ, ਸੋ ਐਸੀ ਕਿਰਪਾ ਕਰ। ਤੇ ਗੁਰੂ ਸਾਹਿਬ ਜੀ ਸਮਝਾਉਂਦੇ, ਕਹਿੰਦੇ ਜਾਂ ਸੁੱਖ ਤਾਂ ਸੋਹਰਾਵਿਓ, ਕਹਿੰਦੇ ਜੇ ਸੁੱਖ ਹੈ ਨਾ ਤੈਨੂੰ ਬੰਦਿਆ, ਤੇ ਕਹਿੰਦੇ ਉਸ ਮਾਲਕ ਨੂੰ ਚੇਤੇ ਰੱਖ, ਭੁੱਲ ਭੁੱਲ ਨਾ ਇੱਕ ਖਿੰਨ ਮਾਤਰ ਵੀ, ਹਰ ਵੇਲੇ ਹਰ ਸਾਹ ਦੇ ਨਾਲ ਉਹਨੂੰ ਯਾਦ ਰੱਖ, ਉੱਠਦਿਆਂ ਬਹਿੰਦਿਆਂ ਉਹਦਾ ਸ਼ੁਕਰਾਨਾ ਕਰਦਾ ਰਹੇ ਜੇ ਤੈਨੂੰ ਸੁੱਖ ਹੈ। ਵੇਖੀਂ ਭੁੱਲੀਂ ਨਾ ਕਹਿੰਦੇ ਉਸ ਮਾਲਕ ਨੂੰ। ਜਾਂ ਸੁੱਖ ਤਾਂ ਸੋਹਰਾਵੇ ਹੋਏ, ਦੁੱਖ ਭੀ ਸਮਾਲੇ ਹੋਏ, ਕਹਿੰਦੇ ਜੇ ਦੁੱਖ ਆ ਗਿਆ ਤਾਂ ਵੀ ਕਹਿੰਦੇ ਉਹਨੂੰ ਯਾਦ ਰੱਖ। ਨਾਨਕ ਕਹੇ ਸਿਆਣੀਏ ਉਹ ਕੰਤ ਮਿਲਾਵਾ ਹੋਏ, ਕਹਿੰਦੇ ਇਹ ਸਿਆਣੀਏ ਜੀਵ ਇਸਤਰੀਏ। ਸੋ ਗੁਰੂ ਸਾਹਿਬ ਸਮਝਾਉਂਦੇ ਆ, ਕਹਿੰਦੇ ਜੇ ਤੂੰ ਇੱਦਾਂ ਦਾ ਆਪਣਾ ਸੁਭਾਅ ਬਣਾਏਂਗੀ ਨਾ, ਤਾਂ ਕਹਿੰਦੇ ਫਿਰ ਤੈਨੂੰ ਪਰਮਾਤਮਾ ਦਾ ਮਿਲਾਪ ਨਸੀਬ ਹੋ ਜਾਏਗਾ। ਸੋ ਜੇ ਸੁੱਖ ਵਿੱਚ ਵੀ ਯਾਦ ਰੱਖੇ ਤੇ ਦੁੱਖ ਵਿੱਚ ਵੀ ਯਾਦ ਰੱਖੇ, ਹਰ ਵੇਲੇ ਜੇ ਯਾਦ ਰੱਖੇਂਗੇ ਰੱਖੇਂਗੀ ਜੀਵ ਇਸਤਰੀਏ, ਤੇ ਕਹਿੰਦੇ ਸਿਆਣੀਏ ਤੈਨੂੰ ਪਰਮਾਤਮਾ ਦਾ ਮਿਲਾਪ ਹੋ ਜਾਏਗਾ। ਜਾਂ ਸੁੱਖ ਤਾਂ ਸੋ ਰਾਵਿਓ, ਇਹ ਦੁੱਖ ਭੀ ਸਮਾਲਿਓ ਏ, ਨਾਨਕ ਕਹੇ ਸਿਆਣੀਏ ਇਉਂ ਕੰਤ ਮਿਲਾਵਾ ਹੋਏ। ਸੋ ਆਓ ਜੇ ਉਸ ਕੰਤ ਦਾ ਵਾਹਿਗੁਰੂ ਪਰਮੇਸ਼ਰ ਦਾ ਮਿਲਾਪ ਆਪਾਂ ਚਾਹੁੰਦੇ, ਜੇ ਸੁੱਖ ਏ ਤੇ ਉੱਠਦਿਆਂ ਬਹਿੰਦਿਆਂ ਉਹਦਾ ਸ਼ੁਕਰਾਨੇ ਕਰਦੇ ਰਹੋ, ਜੇ ਦੁੱਖ ਆ ਗਿਆ ਤਾਂ ਵੀ ਉਹਨੂੰ ਭੁੱਲਣਾ ਨਹੀਂ ਚਾਹੀਦਾ। ਕਈਆਂ ਕੋਲ ਸੁੱਖ ਬਹੁਤ ਆ ਜਾਂਦੇ, ਉਹ ਸੁੱਖਾਂ 'ਚ ਭੁੱਲ ਜਾਂਦੇ, ਸੋ ਕਈਆਂ ਨੂੰ ਦੁੱਖ ਘੇਰਾ ਪਾ ਲੈਂਦੇ, ਸੋ ਘੇਰਾ ਤੋੜ ਕੇ ਉਹਨਾਂ ਦਾ ਨਿਕਲ ਕੇ ਆਇਆ ਹੀ ਨਹੀਂ ਜਾਂਦਾ ਗੁਰੂ ਕੋਲ, ਸੋ ਭਜਨ ਵੱਲ ਹੋਇਆ ਹੀ ਨਹੀਂ ਜਾਂਦਾ। ਕਈਆਂ ਨੂੰ ਦੁੱਖ ਬਹੁਤ ਘੇਰਾ ਪਾ ਲੈਂਦੇ ਆ ਤੇ ਕਈਆਂ ਨੂੰ ਸੁੱਖਾਂ ਨੇ ਬਹੁਤ ਘੇਰਾ ਪਾ ਲਿਆ। ਜਿਹੜਾ ਘੇਰਾ ਤੋੜ ਕੇ ਨਿਕਲ ਗਿਆ ਉਹੀ ਅਸਲੀ ਸੂਰਮਾ ਹੈ, ਤੇ ਉਹਦੀ ਪਰਥਾਏ ਫਿਰ ਮਹਾਰਾਜ ਦੀ ਗੁਰਬਾਣੀ ਕਹਿੰਦੀ, ਜਾਂ ਕੋ ਹਰ ਰੰਗ ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮਹਿ ਹੈ, ਸੋ ਕਹੀਐ ਤਹ ਸੂਰਾ। ਕਹਿੰਦੇ ਕਲਯੁਗ ਦਾ ਸਮਾਂ ਹੈ ਤੇ ਬੜਾ ਭਿਆਨਕ, ਪਰ ਕਹਿੰਦੇ ਇਸ ਭਿਆਨਕ ਸਮੇਂ ਦੇ ਵਿੱਚ ਜਿਹਨੂੰ ਜਿਹਦੀ ਪਰਮਾਤਮਾ ਨਾਲ ਕਹਿੰਦੇ ਲਿਵ ਲੱਗ ਗਈ, ਨਾਮ ਨਾਲ ਲਿਵ ਲੱਗ ਗਈ, ਕਹਿੰਦੇ ਉਹ ਅਸਲੀ ਸੂਰਮਾ ਹੈ।
ਕਿਉਂਕਿ ਬਹੁਤ ਵੱਡੇ ਘੇਰੇ ਪੈਂਦੇ। ਸੋ ਜਿਵੇਂ ਦਸ ਲੱਖ ਦਾ ਘੇਰਾ ਪਿਆ ਸੀ ਨਾ ਚਮਕੌਰ ਦੀ ਗੜ੍ਹੀ ਨੂੰ, ਤੇ ਗੁਰੂ ਪਿਆਰਿਓ ਇਸੇ ਤਰ੍ਹਾਂ ਪਤਾ ਹੀ ਨਹੀਂ ਕਿੰਨੇ ਕੁ ਦੁੱਖ ਘੇਰ ਲੈਂਦੇ। ਇੱਕ ਮੁਸੀਬਤ ਜੇ ਟਲਦੀ ਨਹੀਂ, ਦੂਜੀ ਪਹਿਲਾਂ ਘੇਰਾ ਪਾ ਲੈਂਦੀ। ਸੋ ਗੁਰੂ ਪਿਆਰਿਓ ਦੂਜੀ ਮਗਰੋਂ ਨਹੀਂ ਲੈਂਦੀ, ਤੀਜੀ ਪਹਿਲਾਂ ਘੇਰਾ ਪਾ ਲੈਂਦੀ। ਮੁਸੀਬਤਾਂ 'ਚ ਹੀ ਘਿਰਿਆ ਰਹਿੰਦਾ ਸਾਰੀ ਉਮਰ ਬੰਦਾ। ਤੇ ਕਈ ਵਾਰੀ ਆਪਾਂ ਦੇਖਦੇ ਹਾਂ ਜਿਹੜੇ ਸੁਖੀ ਨੇ, ਸੋ ਗੁਰੂ ਪਿਆਰਿਓ ਉਹਨਾਂ ਦੀ ਅੱਖ ਹੀ ਨਹੀਂ ਖੁੱਲ੍ਹਦੀ। ਅੱਠ ਵਜੇ ਸੌ ਜਾਂਦੇ ਆ, ਸਵੇਰੇ ਉਦੋਂ ਹੀ ਪਤਾ ਲੱਗਦਾ ਜਦੋਂ ਅੱਠ ਵੱਜ ਜਾਂਦੇ। ਸੋ ਏਸੀ ਲੱਗਿਆ, ਮਖਮਲੀ ਗੱਦਿਆਂ 'ਤੇ ਪਏ ਆ। ਸੋ ਗੁਰੂ ਪਿਆਰਿਓ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਦਿਨ ਚੜ੍ਹ ਕਦੋਂ ਜਾਂਦਾ ਹੈ। ਉਹਨਾਂ ਨੂੰ ਸੁੱਖਾਂ ਨੇ ਘੇਰਾ ਪਾ ਲਿਆ। ਸੋ ਇਹ ਜਿਹੜੇ ਸੁੱਖ ਦੁੱਖ ਨੇ ਬੜਾ ਘੇਰਾ ਪਾਉਂਦੇ ਆ ਬੰਦੇ ਨੂੰ, ਮਾਲਕ ਵਾਲੇ ਪਾਸੇ ਹੋਣ ਨਹੀਂ ਦਿੰਦੇ। ਪਰ ਜਿਹੜਾ ਇਹ ਘੇਰੇ ਨੂੰ ਚੀਰ ਕੇ ਨਿਕਲ ਗਿਆ, ਮਹਾਰਾਜ ਕਹਿੰਦੇ ਉਹ ਅਸਲੀ ਸੂਰਮਾ ਹੈ। ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਸੋ ਬੜੀਆਂ ਭਿਆਨਕ ਲਹਿਰਾਂ ਚੱਲਦੀਆਂ ਇਸ ਕਲਯੁੱਗ ਦੇ ਸਮੇਂ ਵਿੱਚ ਵਿਸ਼ਿਆਂ ਵਿਕਾਰਾਂ ਦੀਆਂ। ਸੋ ਜਿਹੜਾ ਤਰ ਕੇ ਨਿਕਲ ਗਿਆ, ਮਹਾਰਾਜ ਦੀ ਬਾਂਹ, ਮਹਾਰਾਜ ਨੂੰ ਆਪਣੀ ਬਾਂਹ ਫੜਾ ਦਿੱਤੀ ਜਿਹਨੇ, ਸੋ ਉਹੀ ਨਿਕਲੇਗਾ। ਸੋ ਜਿਹਨੇ ਮਹਾਰਾਜ ਨੂੰ ਬਾਂਹ ਨਾ ਨਾ ਫੜਾਈ, ਉਹ ਤਾਂ ਡੁੱਬ ਜਾਏਗਾ। ਸੋ ਆਓ ਫਿਰ ਬਾਂਹ ਫੜਾਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਫਿਰ ਨਹੀਂ ਆਪਾਂ ਡੁੱਬਾਂਗੇ, ਫਿਰ ਤੇ ਨਿਕਲ ਜਾਂਗੇ। ਸੋ ਜੇ ਆਪਣੀ ਗੁਰੂ ਨੂੰ ਬਾਂਹ ਨਾ ਫੜਾਈ, ਫਿਰ ਆਪਾਂ ਨੂੰ ਕੋਈ ਬਚਾ ਨਹੀਂ ਸਕਦਾ ਡੁੱਬਣ ਤੋਂ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।